ਧਵਨ ਸਾਹਿਬ ਬਾਰੇ ਮੈਂ ਰਿਸਰਚ ਕਰਨੀ ਸ਼ੁਰੂ ਕੀਤੀ। ਜਦੋਂ ਉਹਨਾਂ ਦੇ ਗੀਤ ਬਹੁਤ ਵੱਡੇ ਸੀ, ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਅੰਬਰਸਰੇ ਦੀਆਂ ਵੜੀਆਂ ਹੁਣ ਮੈਂ ਖਾਂਦੀ ਨਾ, ਤੂੰ ਮਰੇ ਨਾ ਛੜੀਆਂ ਹੁਣ ਮੈਂ ਸਹਿੰਦੀ ਨਾ, ਧਾਗਾ ਵੇ ਧਾਗੇ ਦਾ ਰੰਗ ਮਹਿੰਦੀ ਮਹਿਣਾ, ਬਾਝ ਤੇਰੇ ਪਲ ਰਹਿੰਦੀ ਵੈਰੀਆ ਧਾਗਾ ਵੇ, ਮੇਲੇ ਨੂੰ ਚੱਲ ਮੇਰੇ ਨਾਲ ਕੁੜੇ।
ਹੂੰ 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 ਹੂੰ
ਇੱਦਾਂ ਦੇ ਬੜੇ ਗੀਤ ਸੀ, ਪਰ ਉਹਨਾਂ ਦਾ ਨਾਂ ਨਹੀਂ ਹੈ।
ਹੂੰ ਹੂੰ
ਮੈਂ ਲੱਭਦਾ ਲੱਭਾਉਂਦਾ ਮੈਨੂੰ ਪਤਾ ਲੱਗਾ ਵੀ ਉਹ ਵੰਡ ਤੋਂ ਬਾਅਦ ਦਿੱਲੀ ਆ ਕੇ ਵਸ ਗਏ ਸੀ।
ਹੂੰ
ਦਿੱਲੀ ਮੈਂ ਗਿਆ ਤਾਂ ਕੋਈ ਪੈੜ ਲੱਭਦਾ ਲੱਭਦਾ ਕਿ ਸੱਜਣ ਨੂੰ ਨਾਲ ਲੈ ਕੇ ਗਿਆ, ਉਹ ਮੈਨੂੰ ਇੱਕ ਘਰ ਦੇ ਵਿੱਚ ਲੈ ਗਿਆ।
ਹੂੰ ਹੂੰ
ਬਾਹਰ ਨੇਮ ਪਲੇਟ ਲੱਗੀ ਹੋਈ ਹੈ, ਕਵੀ ਗਿਆਨ ਚੰਦ ਧਵਨ।
ਹੂੰ
ਮੈਨੂੰ ਮੰਜ਼ਿਲ ਮਿਲ ਗਈ। ਜਦੋਂ ਮੰਜ਼ਿਲ ਮਿਲੀ ਮੈਂ ਫੋਟੋ ਖਿੱਚੀ ਉਹਦੀ, ਨਿਹਾਰਦਾ ਰਿਹਾ।
ਹੂੰ
ਅੰਦਰੋਂ ਇੱਕ ਔਰਤ 80 ਕੁ ਵਰ੍ਹਿਆਂ ਦੀ ਸੀ, ਉਹ ਆਈ।
ਹੂੰ
ਉਹਨੇ ਇੰਟਰੋਡਕਸ਼ਨ ਆਪਦੀ ਦਿੱਤੀ, ਮੇਰੀ ਦਿੱਤੀ, ਉਹਨੇ ਬਿਠਾਇਆ ਸਾਨੂੰ।
ਹੂੰ
ਮੈਨੂੰ ਪੁੱਛਿਆ, ਮਾਤਾ ਜੀ ਆਪਣੇ ਬਾਰੇ ਦੱਸੋ।
ਹੂੰ
ਉਹਨੇ ਆਪਣਾ ਨਾਂ ਦੱਸਿਆ, ਮੇਰੇ ਪਤੀ ਦਾ ਨਾਂ ਸੀ, ਉਹ ਮਿਊਨਿਸਪੈਲਿਟੀ 'ਚ ਕੰਮ ਕਰਦੇ ਸੀ ਤੇ ਮੇਰੇ ਸਹੁਰਾ ਸਾਹਿਬ ਰੇਲਵੇ 'ਚ ਸੀ, ਉਹਨਾਂ ਦਾ ਨਾਂ ਧਵਨ ਸਾਹਿਬ ਸੀ।
ਹੂੰ ਹੂੰ ਹਾਂਜੀ।
ਪਹਿਲਾਂ ਅਸੀਂ ਲਾਹੌਰ ਦੇ ਰਹਿਣ ਵਾਲੇ ਸੀ, ਉੱਥੇ ਉਹ ਬੁਕਿੰਗ ਕਲਰਕ ਸੀ, ਟਿਕਟਾਂ ਵੇਚਦੀ ਸੀ ਲਾਹੌਰ ਰੇਲਵੇ ਸਟੇਸ਼ਨ 'ਤੇ।
ਅੱਛਾ ਜੀ।
ਵੰਡ ਤੋਂ ਬਾਅਦ ਉਹੀ ਨੌਕਰੀ ਕਿਸ਼ਨਗੰਜ ਦਿੱਲੀ ਤਬਦੀਲ ਹੋ ਗਈ।
ਹੂੰ
ਤੇ ਮੇਰੀ ਇੱਥੇ ਨਵੀਂ ਨਵੀਂ ਸ਼ਾਦੀ ਹੋਈ ਸੀ, ਮੇਰੇ ਪਤੀ ਮਿਊਨਿਸਪੈਲਿਟੀ 'ਚ ਸੀ
ਹੂੰ ਹੂੰ
ਤੇ ਮੈਂ ਉਹਨਾਂ ਦਾ ਇੰਤਜ਼ਾਰ ਕਰਦੀ ਸੀ ਸ਼ਾਮ ਨੂੰ ਰੋਟੀ ਬਣਾ ਕੇ।
ਹੂੰ ਹੂੰ
ਉਹ ਲੇਟ ਹੋ ਗਏ ਤੇ ਪਿਤਾ ਜੀ ਨੇ ਤਾਂ ਮੇਰੇ ਤੇ ਗੀਤ ਲਿਖ ਦਿੱਤਾ।
ਹੂੰ
ਮੈਂ ਕਿਹਾ ਮਾਤਾ ਜੀ ਉਹ ਗੀਤ ਕਿਹੜਾ ਸੀ? ਕਹਿੰਦੀ ਬੱਚੇ ਉਹ ਗੀਤ ਸੀ, ਲੌਢੇ ਵੇਲੇ ਮਾਹੀ ਆਉਣਾ, ਮਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ, ਲਾਲ ਚੂੜਾ ਛਣਕਦਾ।
ਹੂੰ। ਤੇ ਜਿਹੜੇ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਅਣਗੌਲਾ ਰਹਿ ਜਾਣਾ ਗੀਤਕਾਰ ਦਾ, ਹਨਾ, ਤਾਂ ਉਦੋਂ ਮੇਨ ਕਾਰਨ ਕੀ ਸੀ ਵੀ ਜਿਹੜੇ ਗੀਤਕਾਰਾਂ ਨੇ ਐਡੇ ਵੱਡੇ ਗੀਤ ਲਿਖੇ ਨੇ, ਜਿਹੜੇ ਕਲਾਕਾਰ ਨੂੰ ਦਿੰਦੇ ਸੀਗੇ ਜਾ ਕੇ ਵੀ ਆਹ ਮੇਰਾ ਗੀਤ ਆ, ਹੁਣ ਜੇ ਆਪਾਂ ਉਹਦੇ ਕੋਲ ਉਹ ਉਹਨਾਂ ਦਾ ਨਾਮ ਕਿਉਂ ਨਹੀਂ ਸੀ ਉਦੋਂ ਮੈਂਸ਼ਨ ਕਰਦੇ ਵੀ ਗੀਤਕਾਰ?
ਪਾਣੀ ਦਾ ਮੁੱਖ ਸੋਮਾ ਖੂਹ ਸੀ,
ਹੂੰ
ਠੀਕ ਹੈ। ਸਾਨੂੰ ਪਿਆਸ ਲੱਗਦੀ, ਸਾਨੂੰ ਪਾਣੀ ਚਾਹੀਦਾ।
ਹੂੰ
ਅਸੀਂ ਖੂਹ ਤੇ ਗਏ, ਮੌਨ ਤੇ ਖੜ ਕੇ ਡੋਲ ਪਾਇਆ, ਬਾਲਟੀ ਭਰ ਕੇ ਪਾਣੀ ਪੀ ਲਿਆ, ਠੀਕ ਹੈ।
ਹੂੰ
ਖੂਹ ਕਿਸ ਚੀਜ਼ ਤੇ ਖੜਾ? ਪਹਿਲਾਂ ਇੱਕ ਚੱਕ ਬਣਾਇਆ ਜਾਂਦਾ ਲੱਕੜ ਦਾ, ਉਹ 'ਤੇ ਚਨਾਈ ਹੁੰਦੀ, ਉਹ ਚੱਕ ਨੂੰ ਥੱਲੇ ਖੁਰਚਿਆ ਜਾਂਦਾ, ਖੂਹ ਥੱਲੇ ਜਾਈ ਜਾਂਦਾ, ਥੱਲੋਂ ਪਾਣੀ ਆ ਜਾਂਦਾ, ਮੌਣ ਬਣ ਜਾਂਦੀ।
ਹੂੰ ਹੂੰ ਹੂੰ
ਕਿਸੇ ਨੇ ਇਹ ਤਾਂ ਨਹੀਂ ਵੇਖਿਆ ਚੱਕ ਕਿੱਥੇ ਹੈ।
ਹੂੰ
ਜੇ ਚੱਕ ਨਾ ਹੁੰਦਾ ਤਾਂ ਖੂਹ ਨਾ ਹੁੰਦਾ, ਜੇ ਖੂਹ ਨਾ ਹੁੰਦਾ ਪਾਣੀ ਨਾ ਹੁੰਦਾ, ਪਾਣੀ ਨਾ ਹੁੰਦਾ ਮਨੁੱਖੀ ਜੀਵਨ ਨਾ ਹੁੰਦਾ।
ਹੂੰ ਹੂੰ
ਤਾਂ ਉਹ ਗੀਤਕਾਰ ਤੇ ਖੂਹ ਦੇ ਚੱਕ ਇੱਕੋ ਜਿਹੇ ਰਹਿ ਗਏ, ਕਿਸੇ ਨੂੰ ਦੇਖਣ ਦੀ ਜ਼ਰੂਰਤ ਨਹੀਂ ਸਮਝੀ।
ਹੂੰ
ਇੱਕ ਪੰਜਾਬ ਦੀ ਲੋਕ ਬੋਲੀ ਹੈ, ਸੁਪਨਾ ਹੋ ਗਿਆ ਯਾਰਾ ਵੇ ਖੂਹ ਦੇ ਚੱਕ ਵਾਂਗ।
ਹਾਂਜੀ। ਹੂੰ। ਤਾਂ ਜਿਹੜੇ ਲੋਕ ਗੀਤ ਤੁਹਾਡੇ ਹਿਸਾਬ ਨਾਲ ਕਿਹੜੇ ਹੁੰਦੇ ਨੇ? ਲੋਕ ਗੀਤ ਦੀ ਕੀ ਪਰਿਭਾਸ਼ਾ?
ਲੋਕ ਗੀਤ ਇੱਕ ਲਾਈਨ ਤੁਸੀਂ ਬੋਲਤੀ, ਦੂਜੀ ਮੈਂ ਬੋਲਤੀ, ਤੀਜੀ ਕਿਸੇ ਨੇ ਹੋਰ ਬੋਲਤੀ, ਠੀਕ ਹੈ।
ਹੂੰ।
ਕੰਟੈਂਟ ਨਹੀਂ ਹੁੰਦਾ ਉਹਦੇ 'ਚ, ਜਿਹ 'ਚ ਕੰਟੈਂਟ ਹੈ ਉਹ ਗੀਤ ਹੈ, ਉਹ ਮਿੱਥ ਕੇ ਲਿਖਿਆ ਹੋਇਆ।
ਹੂੰ। ਹੂੰ। ਤੇ ਬਹੁਤ ਸਾਰੇ ਆਪਣੇ ਜਿਹੜੇ ਗੀਤ ਨੇ ਜਿਹੜੇ ਹੁਣ ਹੁਣ ਵੀ ਰਿਕਾਰਡ ਹੋ ਰਹੇ ਨੇ, ਪਹਿਲਾਂ ਵੀ ਹੋਏ ਨੇ, ਜਿਨ੍ਹਾਂ ਨੂੰ ਆਪਾਂ ਸਾਰਿਆਂ ਨੂੰ ਲੋਕ ਗੀਤਾਂ ਦੇ ਉਹਦਾ ਹੇਠਾਂ ਹੀ ਲੈ ਲੈਂਦੇ ਹਾਂ ਵੀ ਇਹ ਤਾਂ ਕਿਉਂਕਿ ਲੋਕ ਗੀਤ ਆ।
ਉਹ ਲਈ ਜਾਈਏ, ਕੋਈ ਫਰਕ ਨਹੀਂ ਪੈਂਦਾ,
ਹੂੰ।
ਕੋਈ ਫਰਕ ਨਹੀਂ ਪੈਂਦਾ।
ਤਾਂ ਵੀ ਬਹੁਤ ਸਾਰੇ ਜਿਵੇਂ ਤੁਸੀਂ ਪਹੁੰਚੇ ਹੋ ਨਾ ਉਹਨਾਂ ਤੱਕ, ਗੀਤ ਦੀ ਉਂਗਲ ਫੜ ਕੇ ਉਹਦੇ ਅਸਲੀ ਜਿਹੜਾ ਉਹਦਾ ਮਾਲਕ ਹੈ ਉਹਦੇ ਤੱਕ ਤੁਸੀਂ ਪਹੁੰਚੇ ਹੋ, ਵੀ ਹਰ ਬੰਦਾ ਇਹ ਕੋਸ਼ਿਸ਼ ਨਹੀਂ ਕਰਦਾ ਵੀ ਇਹ ਲਿਖਿਆ ਕਿਹਨੇ, ਇਹ ਕੰਮ ਉਹੀ ਕਰੂਗਾ ਜਿਹਨੂੰ ਉਹਦੇ ਨਾਲ ਪਿਆਰ ਹੋਊਗਾ ਜਾਂ ਖਿੱਚ ਹੋਊਗੀ ਵੀ ਮੈਂ ਇਹਦੇ ਮਾਲਕ ਨੂੰ ਤਾਂ ਮਿਲਾਂ, ਇਸ ਬੰਦੇ ਨੂੰ ਤਾਂ ਮਿਲਾਂ ਵੀ ਜਿਹਨੇ ਐਡੀ ਵੱਡੀ ਚੀਜ਼ ਲਿਖੀ ਆ, ਹਨਾ। ਤਾਂ ਉਹੀ ਗੱਲ ਆ ਵੀ ਉਹਦੇ ਗੀਤਕਾਰ ਨੂੰ ਰੈਕਗਨਾਈਜ਼ ਕਰਨਾ ਜ਼ਰੂਰੀ ਆ। ਉਹਨਾਂ ਨੂੰ ਕਿਉਂ ਨਹੀਂ ਮਿਲਦੀ ਰੈਕਗਨਾਈਜੇਸ਼ਨ? ਹੁਣ ਤਾਂ ਮਤਲਬ ਅੱਜ ਦਾ ਸਮਾਂ ਬਹੁਤ ਬਦਲ ਗਿਆ, ਹੁਣ ਦੇ ਜਿਹੜੇ ਗੀਤਕਾਰ।
ਪਰ ਮੇਰਾ ਖਿਆਲ ਹੈ ਤੁਹਾਡੇ ਇਸ ਸਵਾਲ ਦਾ ਜਵਾਬ ਦੇ ਚੁੱਕਿਆ ਗਾ ਵੀ ਉਹ ਗੀਤਕਾਰ ਤੇ ਖੂਹ ਦੇ ਚੱਕ ਇੱਕੋ ਜਿਹੇ ਹੁੰਦੇ ਆ, ਕਿਸੇ ਨੇ ਦੇਖਣ ਦੀ ਜ਼ਰੂਰਤ ਨਹੀਂ ਸਮਝੀ ਉਹਨਾਂ ਨੂੰ।
ਹਾਂਜੀ। ਹੂੰ।
ਇਹ ਤਾਂ ਜਿਹੜਾ ਕੋਈ ਨਸ਼ੇੜੀ ਬੰਦਾ ਹੈ ਨਾ, ਵੀ ਜਿਹੜਾ ਨਸ਼ਾ, ਕਿਉਂਕਿ ਮੈਂ ਅਕਸਰ ਇੱਕ ਗੱਲ ਕਰਦਾ ਹੁੰਦਾ ਵੀ ਦੁਨੀਆ ਦੇ ਵਿੱਚ ਕੋਈ ਵੀ ਇੱਕ ਵੀ ਬੰਦਾ ਐਸਾ ਨਹੀਂ ਜਿਹੜਾ ਸੰਪੂਰਨ ਨਾ ਹੋਵੇ, ਜਿਹੜਾ ਸੰਪੂਰਨ ਹੋਵੇ।
ਸੰਪੂਰਨ ਨਾ ਹੋਵੇ। ਅੱਛਾ, ਸੰਪੂਰਨ।
ਇੱਕ ਵੀ ਬੰਦਾ ਐਸਾ ਨਹੀਂ ਜਿਹੜਾ ਸੰਪੂਰਨ ਹੋਵੇ, ਇੱਕ ਵੀ ਬੰਦਾ ਐਸਾ ਨਹੀਂ ਜਿਹਦੇ 'ਚ ਗੁਣ ਨਾ ਹੋਣ, ਇੱਕ ਵੀ ਬੰਦਾ ਐਸਾ ਨਹੀਂ ਜਿਹਦੇ 'ਚ ਔਗਣ ਨਾ ਹੋਣ,
ਹੂੰ। ਹੂੰ। ਹੂੰ।
ਇੱਕ ਵੀ ਬੰਦਾ ਐਸਾ ਨਹੀਂ ਜਿਹਦੇ ਕੋਲ ਨਸ਼ਾ ਨਾ ਕਰਦਾ ਹੋਵੇ। ਉਹ ਨਸ਼ਾ ਦੌਲਤ ਦਾ ਵੀ ਹੋ ਸਕਦਾ, ਉਹ ਸ਼ੋਹਰਤ ਦਾ ਵੀ ਹੋ ਸਕਦਾ, ਉਹ ਕੱਦ ਕਾਠ ਦਾ ਵੀ ਹੋ ਸਕਦਾ, ਉਹ ਸਿਆਸਤ ਦਾ ਵੀ ਹੋ ਸਕਦਾ, ਕਿਸੇ ਦਾ।
ਹੂੰ। ਹੂੰ। ਹੂੰ।
ਔਰ ਮੈਂ ਵੀ ਇੱਕ ਨਸ਼ੇੜੀ ਹਾਂ, ਮੈਨੂੰ ਇਹ ਗੀਤਾਂ ਦਾ ਨਸ਼ਾ ਲੱਗਿਆ।